ਮੈਂ ਸਰਵਣ ਸਿੰਘ ਪੰਧੇਰ, ਡੀਸੀ ਦਫ਼ਤਰ ਅੰਮ੍ਰਿਤਸਰ ਤੋਂ ਬੋਲਦਾ। ਅਸੀਂ ਆਪਣੀਆਂ ਮੰਗਾਂ ਦਸ ਪੰਦਰਾਂ ਦਿਨ ਪਹਿਲੋਂ ਸਰਕਾਰ ਤੱਕ ਪੁੱਜਦਾ ਕਰ ਦਿੱਤੀਆਂ ਸੀ। ਡੀਆਈਜੀ, ਆਈਜੀ, ਸੀਪੀ, ਡੀਸੀ ਸਾਰਿਆਂ ਦੇ ਅਸੀਂ ਕੰਨਾਂ ਥਾਣੀ ਉੱਤੇ ਪੰਜਾਬ ਸਰਕਾਰ ਨੂੰ ਭੇਜ ਦਿੱਤੀਆਂ ਸੀ। ਅਸੀਂ ਨਹੀਂ ਸੀ ਚਾਹੁੰਦੇ ਮੋਰਚਾ ਲੱਗੇ ਵੀ ਸਾਨੂੰ ਆਸ ਸੀ ਪੰਜਾਬ ਸਰਕਾਰ ਇਹ ਮਸਲੇ ਦਾ ਹੱਲ ਕਰਨੀ, ਪਰ ਕਿਸੇ ਦੀ ਕੋਈ ਦਖਲਅੰਦਾਜ਼ੀ ਨਹੀਂ ਅਫਸਰਾਂ ਦੀ। ਸਾਨੂੰ ਇੱਥੇ ਧਰਨਾ ਲਾਉਣ ਲੱਗਿਆ ਵੀ ਬੜੀਆਂ ਮੁਸ਼ਕਲਾਂ ਆਈਆਂ, ਜਿਵੇਂ ਧਰਨਾ ਲਾਉਣ ਦੀ ਜਗ੍ਹਾ ਹੀ ਨਹੀਂ ਦਿੱਤੀ ਜਾ ਰਹੀ ਸੀ। ਚਲੋ, ਉਦੋਂ ਬਾਅਦ ਡੀਸੀ ਆਫਿਸ ਜਿਹੜੇ ਅਸੀਂ ਮੁਆਵਜ਼ੇ ਦੀ ਗੱਲ ਕੀਤੀ, ਡੀਸੀ ਨੂੰ ਅਸੀਂ ਪੁੱਛਿਆ ਵੀ ਕੀ ਆ, ਉਹਨਾਂ ਨੂੰ ਪੰਜਾਬ ਦੇ ਜਿਹੜੇ ਸ਼ਹੀਦ ਆ ਉਹਨਾਂ ਬਾਰੇ ਵੀ ਕੋਈ ਜਾਣਕਾਰੀ ਨਹੀਂ ਹੈ ਕਿੰਨੇ ਸ਼ਹੀਦ ਆ। ਪੰਜਾਬ ਸਰਕਾਰ ਨਾਲ ਕਹਿੰਦੀ ਗੱਲ ਕਰਕੇ ਦੱਸੂਗੀ। ਦੋ ਅੰਮ੍ਰਿਤਸਰ ਦੇ ਸ਼ਹੀਦ ਜਿਨ੍ਹਾਂ ਦੇ ਮੁਆਵਜ਼ਾ ਪਾਉਣ ਬਾਰੇ ਗੱਲ ਹੋਈ ਹੈ। ਇਹ ਤੋਂ ਗਾਂਹ ਜ਼ਖਮੀ ਸੀਗੇ ਬੱਤੀ, ਚਵਾਂ ਦੀ ਗੱਲ ਨਿਬੜੀ, ਬਾਕੀਆਂ ਬਾਰੇ ਕਿਹਾ ਦੱਸ ਦਿਓ ਜੇ ਕੋਈ ਤੁਹਾਨੂੰ ਲੱਗਦਾ ਗਲਤ ਆ ਤੇ ਕੋਈ ਉਹਦੇ ਬਾਰੇ ਵੀ ਜਾਣਕਾਰੀ ਉਹਨਾਂ ਕੋਲ। ਪਰਾਲੀ ਦੇ ਮਸਲੇ ਵਾਸਤੇ ਠੋਸ ਹੱਲ ਨਹੀਂ। ਨਸ਼ੇ ਐਸਐਚਓ ਸ਼ਰੇਆਮ ਪੈਸੇ ਇਕੱਠੇ ਕਰ ਰਹੇ ਅੰਮ੍ਰਿਤਸਰ ਦਿਹਾਤੀ ਦੇ ਵਿੱਚ, ਅਸੀਂ ਦੇਖ ਰਹੇ ਹਾਂ। ਜਿੱਥੇ ਡਰੋਨ ਤਾਂ ਉੱਥੇ ਸੈਂਕੜਿਆਂ ਚ ਆਉਂਦੇ ਸੀ ਪਿੰਡਾਂ ਜਦੋਂ ਜਾਂਦੇ ਹੈਗੇ। ਨਸ਼ਿਆਂ ਤੇ ਵੀ ਕੋਈ ਪਾਬੰਦੀ ਨਹੀਂ ਹੈਗੇ, ਜਿਹੜੇ ਕਹਿੰਦੇ ਸੀ ਢਾਈ ਸਾਲ ਲੰਘ ਗਏ ਆ। ਕੋਈ ਅਫਸਰ ਸਾਡੀ ਗੱਲ ਹੀ ਸੁਣ ਲਏ ਚੱਜ ਨਾਲ, ਠੀਕ ਹੈ ਜੀ। ਜਿਹੜਾ ਕੋਈ ਦੱਸਣ ਜਾਂਦਾ ਉਹਦੇ ਖਿਲਾਫ ਗੁੰਡੇ ਬੁੜਕਦੇ ਹੈਗੇ। ਡੀਏਪੀ ਦੇ ਮਸਲੇ ਬਾਰੇ ਅਸੀਂ ਚੀਫ ਬੈਠੇ ਸੀਗੇ ਖੇਤੀਬਾੜੀ, ਉਹਨੂੰ ਕਿਹਾ ਸੀ ਵੀ ਦੁਕਾਨਾਂ ਤੇ ਬੋਰਡ ਹੀ ਲਵਾ ਦਿਓ ਵੀ ਦੁਕਾਨ ਦੇ ਅੰਦਰ ਇੰਨੀ ਡੀਏਪੀ ਦੇ ਸਟਾਕ ਪਿਆ, ਉਹ ਵੀ ਨਹੀਂ ਲੱਗੇ ਹੈਗੇ, ਉਹਦੇ ਬਾਰੇ ਵੀ ਨਹੀਂ। ਪਰਾਲੀ ਦਾ ਮਸਲਾ ਹੱਲ ਕਰਨਾ, ਜਿਹੜੇ ਮਸ਼ੀਨਾਂ ਕੇਕ ਬਣਾਉਂਦੀਆਂ ਪੰਦਰਾਂ ਪੰਦਰਾਂ ਦਿਨ ਲੰਘ ਗਏ, ਕੋਈ ਪਰਾਲੀ ਚੁੱਕਣ ਨਹੀਂ ਆਉਂਦਾ ਹੈਗਾ। ਇਹ ਤੋਂ ਗਾਂਹ ਮਿੱਲਰ ਹੜਤਾਲ ਤੇ ਗਏ ਹੋਏ ਆ, ਗਾਂਹ ਪੈਡੀ ਦਾ ਸੀਜ਼ਨ ਕਿਵੇਂ ਚੱਲਣਾ ਹੈਗਾ ਉਹਦੇ ਤੇ। ਗਾਂਹ ਜਿਹੜੇ ਸੜਕਾਂ ਅਕਵਾਇਰ ਹੋ ਰਹੀਆਂ, ਅਸੀਂ ਕਿਹਾ ਸੀ, ਉਹ ਕਹਿੰਦੇ ਜੀ ਕੈਂਪ ਲਾਵਾਂਗੇ, ਕੈਂਪਾਂ ਦੀ ਡੇਟ ਕੋਈ ਨਹੀਂ ਹੋਗੀ। ਤੋਂ ਸਾਨੂੰ ਮਜਬੂਰਨ ਕੱਲ੍ਹ ਰੇਲ ਰੋਕੋ ਕਰਨਾ ਪੈਣਾ। ਕੱਲ੍ਹ ਦਾ ਵੀ ਅਸੀਂ ਟਾਈਮ ਦਿੱਤਾ ਵੀ ਅਸੀਂ ਕੱਲ੍ਹ ਦੇਵੀ ਦਾਸਪੁਰੇ ਨਗਰ 'ਚ ਬਾਰਾਂ ਵਜੇ ਤੱਕ ਇਕੱਠੇ ਹੋਵਾਂਗੇ, ਰੇਲ ਟਰੈਕ ਪਹਿਲੋਂ ਜਾਮ ਨਹੀਂ ਕਰਾਂਗੇ, ਤੁਹਾਡਾ ਵੇਟ ਕਰਾਂਗੇ ਪੰਜਾਬ ਸਰਕਾਰ ਦਾ। ਜੇ ਬਹਿ ਕੇ ਨਿਬੜ ਜਾਓਗੇ ਤਾਂ ਫਿਰ ਅਸੀਂ ਰੇਲ ਜਾਮ ਨਹੀਂ ਕਰਾਂਗੇ, ਜੇ ਨਹੀਂ ਨਿਬੜ ਜਾਓਗੇ ਫਿਰ ਰੇਲ ਜਾਮ ਕਰਨਾ ਸਾਡੀ ਮਜਬੂਰੀ ਹੋਊਗਾ। ਕਿਸੇ ਡੀਜੀਪੀ ਦਾ ਇੱਧਰ ਧਿਆਨ ਨਹੀਂ ਹੈਗਾ, ਕਿਸੇ ਪ੍ਰਿੰਸੀਪਲ ਸੈਕਟਰੀ ਦਾ ਧਿਆਨ ਨਹੀਂ ਹੈਗਾ, ਪੰਜਾਬ ਸਰਕਾਰ ਦਾ ਧਿਆਨ ਨਹੀਂ ਹੈਗਾ ਵੀ ਉਹਦੇ ਅਫਸਰ ਥੱਲੇ ਕੀ ਕਰ ਰਹੇ ਨੇ, ਕੀ ਬਿਹੇਵੀਅਰ ਨੇ। ਇੱਕ ਇੱਕ ਕੇਸ ਪੁਲਿਸ ਕੋ ਸੱਤ ਸਾਲ ਸਾਲ ਹੱਲ ਨਹੀਂ ਹੁੰਦਾ ਹੈਗਾ। ਤਾਂ ਮਜਬੂਰਨ ਕੱਲ੍ਹ ਰੇਲ ਟਰੈਕ ਜਾਮ ਕਰਨਾ ਪੈ ਰਿਹਾ। ਆਸ ਰੱਖਾਂਗੇ ਵੀ ਕੱਲ੍ਹ ਰੇਲ ਟਰੈਕ ਜਾਮ ਨਾ ਕਰਾ ਕੇ ਪੰਜਾਬ ਸਰਕਾਰ ਸਾਡੇ ਨਾਲ ਮਸਲੇ ਦਾ ਹੱਲ ਬਹਿ ਕੇ ਕੱਢੂਗੀ। ਧੰਨਵਾਦ।